ਅੱਜ 25ਵਾਂ Kargil Vijay Diwas ਹੈ। ਭਾਰਤੀ ਸੈਨਾ ਨੇ 26 ਜੁਲਾਈ 1999 ਦੇ ਦਿਨ ਪਾਕਿਸਤਾਨੀ ਸੈਨਾ ਨੂੰ ਖਦੇੜਦੇ ਹੋਏ ਕਾਰਗਿਲ ਵਿੱਚ ਵਿਜੇ ਦਾ ਤਿਰੰਗਾ ਲਹਿਰਾਇਆ ਸੀ, ਜਿਸ ਤੋਂ ਬਾਅਦ ਤੋਂ ਹੀ ਹਰ ਸਾਲ 26 ਜੁਲਾਈ ਦੇ ਦਿਨ ਭਾਰਤ Kargil Vijay Diwas ਮਨਾਉਂਦਾ ਹੈ। ਇੰਜ ਤਾਂ ਭਾਰਤ ਨੇ ਪਾਕ ਦੇ ਖਿਲਾਫ ਤਿੰਨੋਂ ਯੁੱਧ ਜਿੱਤੇ ਹਨ, ਪਰ Kargil Vijay Diwas ਕਾਰਗਿਲ ਯੁੱਧ ਵਿੱਚ ਭਾਰਤ ਦੀ ਜਿੱਤ, ਭਾਰਤੀ ਜਵਾਨਾਂ ਨੂੰ ਸ਼ਰਧਾਂਜਲੀ ਤੇ ਉਹਨਾਂ ਦੀ ਵੀਰਤਾ ਨੂੰ ਨਮਨ ਕਰਨ ਦੇ ਲਈ ਮਨਾਇਆ ਜਾਂਦਾ ਹੈ। ਇਹ ਦਿਨ ਭਾਰਤੀ ਸੈਨਾ ਦੇ ਹਰ ਉਸ ਜਵਾਨ ਨੂੰ ਸਮਰਪਿਤ ਹੈ ਜਿਨ੍ਹਾਂ ਤੇ ਹਰ ਹਿੰਦੁਸਤਾਨੀ ਨੂੰ ਗਰਵ ਹੈ। ਵੈਸੇ ਤਾਂ ਹਰ ਇੱਕ ਜਵਾਨ ਦੀ ਭੂਮਿਕਾ ਇਸ ਯੁੱਧ ਵਿੱਚ ਅਹਿਮ ਰਹੀ, ਪਰ ਕੁਝ ਦੇ ਸਾਹਸ ਦੀਆਂ ਕਹਾਣੀਆਂ ਇਤਿਹਾਸ ਦੇ ਪੰਨਿਆਂ 'ਚ ਹਮੇਸ਼ਾ ਦੇ ਲਈ ਦਰਜ ਹੋ ਗਈਆਂ। ਉਹਨਾਂ 'ਚੋਂ ਇੱਕ ਹੈ ਕੈਪਟਨ ਵਿਕਰਮ ਬਤਰਾ, ਜਿਨ੍ਹਾਂ ਨੂੰ Kargil War ਦਾ ਹੀਰੋ ਵੀ ਕਿਹਾ ਜਾਂਦਾ ਹੈ। 9 ਸਤੰਬਰ 1974 ਨੂੰ ਜਨਮੇ ਕੈਪਟਨ ਵਿਕਰਮ ਬਤਰਾ ਇਸ ਯੁੱਧ ਵਿੱਚ 7 ਜੁਲਾਈ 1999 ਨੂੰ ਸ਼ਹੀਦ ਹੋ ਗਏ। ਉਹਨਾਂ ਨੂੰ ਉਹਨਾਂ ਦੇ ਸਾਹਸ ਦੇ ਲਈ ਭਾਰਤ ਦਾ ਸਭ ਤੋਂ ਵਕਾਰੀ ਅਤੇ ਸਰਵਉੱਚ ਬਹਾਦਰੀ ਪੁਰਸਕਾਰ ਮਰਨ ਉਪਰੰਤ ਪਰਮਵੀਰ ਚੱਕਰ ਦਿੱਤਾ ਗਿਆ। ਪਾਕਿਸਤਾਨ ਦੇ ਨਾਲ ਆਮੋ ਸਾਹਮਣੇ ਦੀ ਭਿਅੰਕਰ ਲੜਾਈ ਵਿੱਚ ਕੈਪਟਨ ਵਿਕਰਮ ਬਤਰਾ ਨੇ ਦੁਸ਼ਮਣ ਦੇ 5 ਲੋਕਾਂ ਨੂੰ ਮਾਰ ਗਿਰਾਇਆ। ਖੁਦ ਗੰਭੀਰ ਰੂਪ ਨਾਲ ਜ਼ਖਮੀ ਹੋਣ ਦੇ ਬਾਵਜੂਦ ਵਿਕਰਮ ਬਤਰਾ ਨੇ ਅੱਗੇ ਵਧ ਕੇ ਆਪਣੇ ਲੋਕਾਂ ਦੀ ਅਗਵਾਈ ਕੀਤੀ। ਕੋਈ ਰਸਤਾ ਨਾ ਬਚਣ ਤੇ ਭਾਰੀ ਗੋਲੀਬਾਰੀ ਦੇ ਵਿਚਾਲੇ ਦੁਸ਼ਮਣਾਂ ਤੇ ਸਾਹਮਣੇ ਤੋਂ ਵਾਰ ਕੀਤਾ। ਵਿਕਰਮ ਬਤਰਾ ਦੇ ਬਾਰੇ 'ਚ ਕਿਹਾ ਜਾਂਦਾ ਹੈ ਕਿ ਉਹ ਹਮੇਸ਼ਾ "ਯੇ ਦਿਲ ਮਾਂਗੇ ਮੋਰ" ਦਾ ਨਾਰਾ ਲਗਾਉਂਦੇ ਸੀ। ਅਸੰਭਵ ਲੱਗਣ ਵਾਲੇ ਕੰਮ ਨੂੰ ਸੰਭਵ ਕਰਦੇ ਹੋਏ ਕੈਪਟਨ ਵਿਕਰਮ ਬਤਰਾ ਖੁਦ ਸ਼ਹੀਦ ਹੋ ਗਏ। ਤੁਹਾਨੂੰ ਦੱਸ ਦਈਏ ਕਿ 25ਵੇਂ Kargil Vijay Diwas ਦੇ ਖਾਸ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੇਹ ਹਾਈਵੇ ਤੇ ਦਰਾਸ ਵਿੱਚ Kargil War Memorial ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ। ਇੱਥੇ ਉਹਨਾਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ, ਨਾਲ ਹੀ ਭਾਰਤੀ ਸੈਨਾ ਦਾ ਹੌਸਲਾ ਵੀ ਵਧਾਇਆ। ਤੁਹਾਨੂੰ ਦੱਸ ਦਈਏ ਕਿ 25 ਸਾਲ ਪੂਰੇ ਹੋਣ ਤੇ Kargil War Memorial ਤੇ ਖਾਸ ਤਿਆਰੀ ਕੀਤੀ ਗਈ। ਅੱਜ ਵੀ ਟੂਰਿਸਟ ਦੂਰ-ਦੂਰ ਤੋਂ Kargil War Memorial ਨੂੰ ਦੇਖਣ ਆਉਂਦੇ ਹਨ ਤੇ ਮਹਿਸੂਸ ਕਰਦੇ ਹਨ ਕਿਵੇਂ ਸਾਡੇ ਦੇਸ਼ ਦੇ ਵੀਰਾਂ ਨੇ ਬਹਾਦਰੀ ਦਿਖਾਉਂਦੇ ਹੋਏ ਵੀਰਗਤੀ ਪ੍ਰਾਪਤ ਕੀਤੀ ਸੀ। ਜੋ ਵੀ ਇੱਥੇ ਆਉਂਦਾ ਹੈ, ਉਹਨਾਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ। ਅੱਜ Kargil Vijay Diwas ਦੇ ਮੌਕੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ Yogi Adityanath ਨੇ ਸਮ੍ਰਿਤਿਕਾ ਵਾਰ ਮੈਮੋਰੀਅਲ ਵਿਖੇ Kargil War ਦੇ ਹੀਰੋਜ਼ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਦੇ ਨਾਲ ਹੀ Defence Minister Rajnath Singh ਨੇ ਵੀ Kargil War ਦੇ ਹੀਰੋਜ਼ ਨੂੰ ਦਿੱਲੀ ਦੇ ਨੈਸ਼ਨਲ ਵਾਰ ਮੈਮੋਰੀਅਲ ਵਿੱਚ ਸ਼ਰਧਾਂਜਲੀ ਭੇਂਟ ਕੀਤੀ। ਅੱਜ Kargil Vijay Diwas ਦੇ ਮੌਕੇ ਭਾਰਤੀ ਸੈਨਾ ਦੇ ਵੀਰ ਜਵਾਨਾਂ ਤੇ ਹਰ ਹਿੰਦੁਸਤਾਨੀ ਨੂੰ ਗਰਵ ਹੈ, ਜੋ ਦੇਸ਼ ਦੀ ਰੱਖਿਆ ਕਰਦੇ ਹੋਏ ਬਹਾਦਰੀ ਵਿਖਾਉਂਦੇ ਹੋਏ ਵੀਰਗਤੀ ਨੂੰ ਪ੍ਰਾਪਤ ਹੋ ਗਏ।